ਇੱਥੇ ਥੋੜਾ ਬਹੁਤ ਨਸ਼ਾ ਕਰਦੇ ਆ ਮੈਂ ਮੈਂ ਇੱਕ ਲੜਕਾ ਸੀ ਤੇ ਅਸੀਂ ਗੋਲੀ ਗਲੀ ਵਿੱਚ ਸ਼ੇਰ ਦਿਖਾਣੇ ਸੀ ਤੇ ਇਸੇ ਵੇਲੇ ਸਾਡੀ ਬੱਸ ਸਟੈਂਡ ਦੇ ਅੰਦਰ ਅੱਖ ਲੱਗੀ ਸਾਡੀ ਕਿਸੇ ਨੇ ਵੀਡੀਓ ਵਾਇਰਲ ਕਰਤੀਆ ਫਿਰ ਅਸੀਂ ਸੋਚਿਆ ਮੈਂ ਕਿ ਨਾ ਮੈਂ ਚਾਹੇ ਨਸ਼ਾ ਕਰਨ ਲਈ ਤੇ ਉਹਨੇ ਸੋਚਿਆ ਜਦੋਂ ਅਸੀਂ ਅਸੀਂ ਸਿਰਫ ਬੱਸ ਸਟੈਂਡ ਦੇ ਵਿੱਚ ਸਰ ਅਸੀਂ ਚਾਹ ਪੀ ਗਏ ਅਸੀਂ ਸਰ ਉੱਤੇ ਬੈਠੇ ਹੋਏ ਸੀਗੇ ਫਿਰ ਸਾਡੀ ਉੱਤੇ ਅੱਖ ਲੱਗੀ ਅਸੀਂ ਥੋੜਾ ਬਹੁਤ ਨਸ਼ਾ ਕਰਦੇ ਆ ਠੀਕ ਹੈ ਜਿਹਦੇ ਕਰਕੇ ਸਾਡੀ ਕਿਸੇ ਨੇ ਫੋਟੋ ਕਰਕੇ ਵੀਡੀਓ ਵਾਇਰਲ ਕਰਤੀ ਕੱਲ ਫਸਟੈਂਡ ਜਿਹੜਾ ਕਿ ਥਾਣਾ ਰਾਮ ਬਾਗ ਦੇ ਏਰੀਏ ਦੇ ਵਿੱਚ ਆਉਂਦਾ ਹੈ ਅੰਮ੍ਰਿਤਸਰ ਸੀਪੀ ਦੇ ਵਿੱਚ ਇੱਥੇ ਇੱਕ ਫੋਟੋ ਵਾਇਰਲ ਹੋਈ ਸੀ ਸੋਸ਼ਲ ਮੀਡੀਆ ਤੇ ਜਿਹਦੇ ਵਿੱਚ ਇੱਕ ਲੜਕਾ ਤੇ ਲੜਕੀ ਉੱਥੇ ਇੱਕ ਬੈਂਚ ਦੇ ਡਿੱਗੇ ਪਏ ਸੀ ਜਿਹਦੇ ਵਿੱਚ نیچے ਕੈਪਸ਼ਨ ਸੀ ਕਿ ਨਸ਼ਾ ਕਰਕੇ ਡਿੱਗੇ ਪਏ ਸੀ ਉਹ ਲੜਕਾ ਲੜਕੀ ਅਸੀਂ ਦੋਨੋਂ ਆਇਡੈਂਟੀਫਾਈ ਕੀਤੇ ਉਹ ਇੱਕ ਤਾਂ ਜੋੜਾ ਫਟਖ ਮੋਕੰਪੁਰੇ ਦਾ ਰਹਿਣ ਵਾਲਾ ਐ ਤੇ ਲੜਕੀ ਸ਼ਾਟੇ ਸਾਈਡ ਦੀ ਰਹਿਣ ਵਾਲੀ ਹੈ ਇਹਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਆ ਕਿ ਜਿਹੜੇ ਇਸ ਤਰੀਕੇ ਦੇ ਉੱਤੇ ਨੌਜਵਾਨ ਜਾਂ ਲੜਕੇ ਲੜਕੀਆਂ ਘੁੰਮਦੇ ਆ ਇਹਨਾਂ ਦੇ ਵਿੱਚ ਪੁਲਿਸ ਨੇ 109 ਸੀਆਰਪੀਸੀ ਦੇ ਤਹਿਤ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਕਾਫੀ ਵਾਰ ਜਿਵੇਂ ਕਿ ਜੇਲ੍ਹ ਦੇ ਵਿੱਚ ਭੇਜਿਆ ਹੋਇਆ ਪ੍ਰੀਵੈਂਟਿਵ ਐਕਸ਼ਨ ਕਰਕੇ ਇਹ ਲੜਕਾ ਤੇ ਲੜਕੀ ਨੂੰ ਵੀ ਦੋ ਵਾਰ ਜੁਲਾਈ ਤੇ ਅਗਸਤ ਦੇ ਮਹੀਨੇ ਦੇ ਵਿੱਚ 109 ਸੀਆਰਪੀਸੀ ਦੇ ਤਹਿਤ ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ ਸੀ ਬਟ ਕਿਉਂਕਿ ਇਹ ਡਰੱਗ ਅਡਿਕਟ ਹੈਗੇ ਨੇ ਤੇ ਇਹਨਾਂ ਦਾ ਜਿਹੜਾ ਝੜੜ ਹੈ ਜਿਹੜੀ ਇੱਥੇ ਜਿਵੇਂ ਤੁਰੇ ਫਿਰਦੇ ਨੇ ਜਾਂ ਇਵਨ ਪ੍ਰੋਸਟੀਟਿਊਸ਼ਨ ਦੇ ਵਿੱਚ ਵੀ ਜਿਵੇਂ ਕਈ ਲੜਕੀਆਂ ਉੱਥੇ ਪਾਈਆਂ ਗਈਆਂ ਨੇ ਉਹ ਨਸ਼ਾ ਉਹਨਾਂ ਨੂੰ ਉਹਨਾਂ ਦੀ ਸਹਿਮਤੀ ਦੇ ਨਾਲ ਤੇ ਉਹਨਾਂ ਦੇ ਘਰਿਆਂ ਦੀ ਸਹਿਮਤੀ ਦੇ ਨਾਲ ਅੱਜ ਇੱਥੇ Swami Vivekananda ਜਿਹੜਾ ਨਸ਼ਾ ਸ਼ਡਾਉ ਕੇਂਦਰ ਹੈ ਗੁਰਨਾਨਕ ਦੇਵ ਹਸਪੀਟਲ ਇੱਥੇ ਦਾਖਲ ਕਰਾਇਆ ਗਿਆ ਹੈ ਡਾਕਟਰ ਸਾਹਿਬ ਨੂੰ ਮਿਲਿਆ ਗਿਆ ਉਸੇ ਉਹਨਾਂ ਦਾ ਹੁਣ ਲੜਕਾ ਤੇ ਲੜਕੀ ਦੋਨਾਂ ਦਾ ਜਿਹੜਾ ਇਲਾਜ ਚੱਲ ਰਿਹਾ ਤੇ ਅਸੀਂ ਇਹ ਉਪਰਾਲਾ ਕਰ ਰਹੇ ਹਾਂ ਕਿ ਜਿਹੜਾ ਵੀ ਕੋਈ ਇਸ ਤਰੀਕੇ ਦੇ ਹੈਗੇ ਨੇ ਜਿਹੜੇ ਕ੍ਰਿਮੀਨਲ ਨਹੀਂ ਨੇ ਬਟ ਕਿਸੇ ਨਾ ਕਿਸੇ ਕਾਰਨ ਕਰਕੇ ਐਡਿਕਟ ਬਣ ਗਏ ਨੇ ਉਹਨਾਂ ਨੂੰ ਇੱਥੇ ਕਿਉਂਕਿ ਬਹੁਤ ਵਧੀਆ ਫੈਸਿਲਿਟੀ ਹੈ ਪੰਜਾਬ ਐਡਡ ਹੈਗਾ ਵਾ Swami Vivekananda Center ਸੋ ਇਹਦੇ ਵਿੱਚ ਕਾਫੀ ਫੈਸਿਲਿਟੀ ਹੈ ਇੱਥੇ ਇਹਨਾਂ ਨੂੰ ਵੋਕੇਸ਼ਨਲ ਟ੍ਰੇਨਿੰਗ ਵਗੈਰਾ ਵੀ ਦਿੱਤੀ ਜਾਂਦੀ ਹੈ ਉਹ ਸਾਰਾ ਕੁਝ ਕਰਕੇ ਇਹਨਾਂ ਨੂੰ ਜਿਹੜੇ ਲੋਕੀ ਵਿਲਿੰਗ ਨੇ ਉਹਨਾਂ ਨੂੰ ਇਹਦੇ ਵਿੱਚੋਂ ਇਸੀ ਚੋਂ ਕੱਢਿਆ ਜਾਂਦਾ ਧੰਨਵਾਦ ਸਾਡੇ ਕੋ ਨਸ਼ੇ ਛਡਾਉਣ ਦੀ ਬਹੁਤ ਸਾਰੇ ਪੇਸ਼ੈਂਟਸ ਆਉਂਦੇ ਨੇ ਪੂਰੇ ਪੰਜਾਬ ਤੋਂ ਹਿਮਾਚਲ ਤੋਂ ਈਵਨ ਹਰਿਆਣਾ ਤੋਂ ਦੂਸਰੀ ਸਟੇਟਸ ਤੋਂ ਆਉਂਦੇ ਨੇ ਔਰ ਸਵਾਮੀ ਵਿਵੇਕਾਨੰਦ ਰੀਡਿਕਸ਼ਨ ਸੈਂਟਰ ਚ ਅਸੀਂ ਕਾਫੀ ਸਾਲਾਂ ਤੋਂ ਉਹਨਾਂ ਨੂੰ ਪੇਸ਼ੈਂਟਸ ਟਰਟ ਕਰ ਰਹੇ ਹਾਂ ਤੇ ਫਰਦਰ ਇੱਥੇ ਐਨਜੀਓ ਸਨ ਫਾਊਂਡੇਸ਼ਨ ਵੱਲੋਂ ਸਕਿਲਫੁਲ एक्टिविटीज सरकार मिलकर योगदान नाल शुरू करवाई है इन सारा चीज़ों का मकसद यही है कि पेशेंट को दोबारा सोसायट रीहेबी हैबिटेट किया जाए ताकि वो समाज में जाके फिर कोई काम कर सके अपने इनकम जनरेट कर सके